Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਨ੍ਹਾਂ ਦੇ ਦੇਵੀ ਦੇਵਤਿਆਂ ਦਾ ਬੰਨਣ ਹੋ ਜਾਂਦਾ, ਜਿਨ੍ਹਾਂ ਦੀਆਂ ਸ਼ਕਤੀਆਂ ਬੰਨ੍ਹ ਦਿੰਦੇ ਆ, ਕੋਈ ਪੁੱਤਰ ਬੰਨ੍ਹ ਦਿੰਦੇ ਆ, ਕੋਈ ਵੱਡੇ ਵਡੇਰੇ ਬੰਨ੍ਹ ਤੇ, ਪੂਰਵਜ ਬੰਨ੍ਹ ਤੇ, ਜਾਂ ਕੋਈ ਹੋਰ ਸ਼ਕਤੀਆਂ ਤੁਹਾਡੀਆਂ ਦਾ ਬੰਨਣ ਹੋ ਗਿਆ, ਤਾਂ ਉਹਨਾਂ ਦਾ ਬੰਨਣ ਖੋਲ੍ਹਣ ਵਾਸਤੇ ਤੁਹਾਨੂੰ ਅੱਜ ਦਾ ਇੱਕ ਯੰਤਰ ਦੇਣ ਜਾ ਰਹੇ ਹਾਂ, ਜਿਹੜਾ ਕਿ ਬਹੁਤ ਸ਼ਕਤੀਸ਼ਾਲੀ ਯੰਤਰ ਹੈ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਓ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਜਿਹੜੇ ਕਹਿ ਦਿੰਦੇ ਆ ਕਿ ਦੇਵੀ ਦੇਵਤਿਆਂ ਦਾ ਬੰਨਣ ਹੋ ਗਿਆ, ਜਾਂ ਕਿਸੇ ਦੇ ਵੱਡੇ ਵਡੇਰੇ ਬੰਨ੍ਹ ਤੇ, ਜਾਂ ਕੋਈ ਵੀ ਸ਼ਕਤੀ ਜਿਹੜੀ ਹੈ ਜਿਹਨੂੰ ਬੰਨ੍ਹ ਦਿੱਤਾ ਕਿਸੇ ਨੇ। ਦੋਸਤੋ, ਮੈਂ ਇੱਕ ਚੀਜ਼ ਦੱਸ ਦੇਵਾਂ ਕਿ ਦੇਵੀ ਦੇਵਤਿਆਂ ਨੂੰ ਬੰਨ੍ਹਣ ਵਾਲੇ ਅੱਜ ਤੱਕ ਕੋਈ ਪੈਦਾ ਨਹੀਂ ਹੋਏ। ਠੀਕ ਹੈ ਜੀ। ਇਹ ਮਨ ਦੇ ਵਿੱਚੋਂ ਵਹਿਮ ਕੱਢ ਦਿਓ ਕਿ ਦੇਵੀ ਦੇਵਤਿਆਂ ਦਾ ਕੋਈ ਬੰਨਣ ਕਰ ਸਕਦਾ, ਕਿਸੇ ਦਾ ਕੋਈ ਬੰਨਣ ਨਹੀਂ ਕਰ ਸਕਦਾ। ਬੰਨਣ ਹੁੰਦਾ ਆ ਸਿਰਫ ਸਾਡੇ ਸਰੀਰ ਦਾ। ਸਾਡੇ ਸਰੀਰ ਨੂੰ ਬੰਨ੍ਹ ਦਿੰਦੇ ਆ, ਕੁਛ ਸਮੇਂ ਲਈ ਬੰਨ੍ਹਦੇ ਆ ਜਾਂ ਕਿੰਨੇ ਸਮੇਂ ਨੂੰ ਸੋਚ ਕੇ ਉਹ ਤੰਤਰ ਕਰਕੇ, ਜਾਦੂ ਟੂਣਾ ਕਰਕੇ ਬੰਨ੍ਹ ਦਿੰਦੇ ਆ, ਤੇ ਜਿਹਦੇ ਨਾਲ ਜਿਹੜੀ ਸਾਡੀ ਸ਼ਕਤੀ ਆ ਉਹ ਸਾਡੇ ਕੋਲ ਆ ਨਹੀਂ ਸਕਦੀ। ਇਸ ਕਰਕੇ ਉਸ ਸ਼ਕਤੀ ਨੂੰ ਖੋਲ੍ਹਣ ਵਾਸਤੇ ਅੱਜ ਦਾ ਮੈਂ ਜਿਹੜਾ ਤੁਹਾਨੂੰ ਪ੍ਰਯੋਗ ਦੱਸਣ ਜਾ ਰਿਹਾ, ਇਹ ਬਹੁਤ ਸੌਖਾ ਪ੍ਰਯੋਗ ਆ। ਇਸ ਪ੍ਰਯੋਗ ਦੇ ਵਿੱਚ ਕੋਈ ਕਹਿ ਲਓ ਨਾ ਕੋਈ ਮੰਤਰ ਪੜ੍ਹਨਾ, ਨਾ ਕੋਈ ਕਿਤੇ ਜਾਣ ਦੀ ਲੋੜ ਪੈਣੀ ਆ। ਸਿਰਫ ਥੋੜ੍ਹਾ ਜਿਹਾ ਸਮਾਨ ਜਿਹੜਾ ਤੁਹਾਨੂੰ ਵਿੱਚ ਦੱਸਾਂਗੇ ਉਹ ਲੈ ਕੇ ਆਉਣਾ ਤੁਸੀਂ ਤੇ ਯੰਤਰ ਬਣਾਉਣਾ ਆ। ਯੰਤਰ ਬਣਾਉਣ ਦੇ ਨਾਲ ਹੀ ਜਿਹੜਾ ਉਹ ਯੰਤਰ ਹੈ, ਉਸ ਯੰਤਰ ਨੂੰ ਘਰ ਦੇ ਵਿੱਚ ਰੱਖਣ ਦੇ ਨਾਲ ਹੀ ਤੁਹਾਡੇ ਜਿਹੜੇ ਦੇਵੀ ਦੇਵਤੇ ਆ ਸਾਰੇ ਖੁਸ਼ ਹੋ ਕੇ ਤੁਹਾਡੇ ਕੋਲ ਆ ਜਾਣਗੇ, ਤੁਹਾਡਾ ਜਿਹੜਾ ਬੰਨਣ ਹੈ ਉਹ ਖੁੱਲ੍ਹ ਜਾਏਗਾ। ਤੇ ਇਸ ਕਰਕੇ ਉਹਦੇ ਨਾਲ ਹੋਰ ਦੇਵੀ ਦੇਵਤੇ ਵੀ ਚੱਲ ਪੈਂਦੇ ਨੇ। ਇਸ ਕਰਕੇ ਤੁਹਾਡਾ ਸਰੀਰ ਦਾ ਜਿਹੜਾ ਬੰਧਨ ਹੈ ਉਹ ਖੁੱਲ੍ਹ ਜਾਏਗਾ। ਥੋੜ੍ਹੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਆਪਣੇ ਆਪ ਇਹਦਾ ਪਤਾ ਚੱਲਦਾ ਜਾਊਗਾ। ਕਿਉਂ ਕਰਕੇ ਇਹ ਜਿਹੜਾ ਯੰਤਰ ਹੈ, ਇਸ ਯੰਤਰ ਨੂੰ ਇੱਕ ਵਾਰ ਬਣਾ ਕੇ ਜਦੋਂ ਇਹਨੂੰ ਰੱਖ ਲਿੱਤਾ ਪੂਜਾ ਸਥਾਨ ਤੇ, ਤਾਂ ਇਹ ਯੰਤਰ ਬੱਲੇ ਬੱਲੇ ਕਰਾ ਦਿੰਦਾ ਆ। ਦੇਵੀ ਦੇਵਤੇ ਕੋਈ ਵੀ ਆਪਣੇ ਹੋਣ, ਪੀਰ ਪੈਗੰਬਰ ਹੋਣ, ਖੁਸ਼ ਹੋ ਕੇ ਸਾਡੇ ਕੋਲ ਆਉਣਗੇ ਤੇ ਸਾਡੀ ਸਾਡੇ ਉੱਤੇ ਮਿਹਰ ਭਰਿਆ ਹੱਥ ਰੱਖਣਗੇ, ਮਿਹਰਾਂ ਕਰਨਗੇ, ਆਪਣੀ ਕਿਰਪਾ ਕਰਨਗੇ। ਤੇ ਤੁਸੀਂ ਇਸ ਯੰਤਰ ਨੂੰ ਬਣਾ ਲੈਣਾ ਜਿੱਦਾਂ ਜਿੱਦਾਂ ਦੱਸਾਂਗੇ। ਹੁਣ ਇਹ ਯੰਤਰ ਦੇਖ ਲਓ, ਤੁਹਾਡੀ ਸਕਰੀਨ ਤੇ ਉੱਤੇ ਆ ਰਿਹਾ, ਇਹਦਾ ਸਕਰੀਨਸ਼ਾਟ ਮਾਰ ਲੈਣਾ। ਇਸੇ ਤਰ੍ਹਾਂ ਇਸ ਯੰਤਰ ਨੂੰ ਬਣਾ ਲੈਣਾ।
ਇਸ ਯੰਤਰ ਨੂੰ ਬਣਾਉਣ ਵਾਸਤੇ ਜਿਹੜਾ ਜਿਹੜਾ ਸਮਾਨ ਹੈ ਤੁਹਾਨੂੰ ਚਾਹੀਦਾ ਹੈ, ਤੁਸੀਂ ਲੈਣਾ ਆ, ਉਸ ਸਮਾਨ ਦੇ ਨਾਲ ਹੀ ਬਣਨਾ ਆ। ਇੱਕ ਅਨਾਰ ਦੀ ਕਲਮ ਲੈਣੀ ਆ, ਅਨਾਰ ਦੀ ਲੱਕੜੀ ਦੀ ਕਲਮ ਲੈ ਕੇ ਉਹਦੇ ਨਾਲ ਇਹ ਯੰਤਰ ਬਣਾਉਣਾ ਆ। ਭੋਜ ਪੱਤਰ ਉੱਤੇ, ਜਿਹੜਾ ਭੋਜ ਪੱਤਰ ਹੁੰਦਾ ਉਹਦੇ ਉੱਤੇ ਇਹ ਯੰਤਰ ਬਣਾਉਣਾ ਆ। ਤੇ ਜਿਹੜਾ ਕਹਿ ਲਓ ਕਿ ਆਪਾਂ ਨੂੰ ਜਿਹੜੀ ਛਾਈ ਚਾਹੀਦੀ ਆ, ਛਾਈ ਕਿਹੜੀ ਕਿਹੜੀ ਆਪਾਂ ਨੂੰ ਚਾਹੀਦੀ ਆ, ਇੱਕ ਤਾਂ ਅਸ਼ਟਗੰਧ ਮਿਲਦੀ ਆ, ਪੂਜਾ ਦੀ ਦੁਕਾਨ ਤੋਂ ਮਿਲ ਜਾਂਦੀ ਆ, ਅਸ਼ਟਗੰਧ ਲੈ ਆਉਣੀ ਆ। ਇਹਨੂੰ ਇਹਦਾ ਵੀ ਥੋੜ੍ਹਾ ਜਿਹਾ ਪਾਣੀ ਪਾ ਕੇ ਥੋੜ੍ਹਾ ਜਿਹਾ ਥੋੜ੍ਹਾ ਥੋੜ੍ਹਾ ਇਹਨੂੰ ਘੋਲ ਬਣਾ ਲੈਣਾ, ਠੀਕ ਹੈ ਜੀ। ਘੋਲ ਬਣਾਉਣ ਤੋਂ ਬਾਅਦ ਹੀ ਉਹਦੇ ਵਿੱਚ ਦੂਸਰੀ ਚੀਜ਼ ਤੁਸੀਂ ਜਿਹੜੀ ਪਾਉਣੀ ਆ ਉਹ ਹੈਗੀ ਆ ਗਰੋਚਨ, ਠੀਕ ਹੈ। ਗਰੋਚਨ ਵੀ ਪੀਸ ਕੇ ਉਹਦੇ ਵਿੱਚ ਪਾ ਦੇਣਾ। ਇਹ ਦੋ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਮਿਕਸ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਕਹਿ ਲਓ ਕਿ ਜਿੱਦਾਂ ਇਹਦਾ ਘੋਲ ਵੀ ਮਿਲ ਜਾਂਦਾ, ਇਹਦੇ ਪੀਸੇ ਹੋਏ ਸਾਰਾ ਘੋਲ ਗਰੋਚਨ ਦਾ ਅਤੇ ਅਸ਼ਟਗੰਧ ਦਾ ਘੋਲ ਵੀ ਮਿਲ ਜਾਂਦਾ। ਤੁਸੀਂ ਘੋਲ ਲੈ ਆਉਣਾ, ਠੀਕ ਹੈ ਜੀ। ਘੋਲ ਲਿਆ ਕੇ ਤੁਸੀਂ ਕੀ ਕਰਨਾ, ਇਹਦਾ ਤੁਸੀਂ ਯੰਤਰ ਬਣਾਉਣਾ। ਜਿਹੜਾ ਯੰਤਰ ਤੁਹਾਨੂੰ ਸਕਰੀਨ 'ਤੇ ਦਿਖਾਇਆ ਸੀ ਪਿੱਛੇ, ਉਹਦਾ ਸਕਰੀਨਸ਼ਾਟ ਮਾਰ ਲੈਣਾ। ਉਸੇ ਤਰ੍ਹਾਂ ਉਸ ਯੰਤਰ ਨੂੰ ਤੁਸੀਂ ਜਿਹੜਾ ਭੋਜ ਪੱਤਰ ਹੈ ਉਹਦੇ ਉੱਤੇ ਬਣਾ ਲੈਣਾ। ਜਦੋਂ ਤੁਸੀਂ ਇਹ ਕੰਮ, ਇਹ ਜਿਹੜਾ ਕੰਮ ਹੈ, ਇਹ ਜਿਹੜਾ ਕੋਈ ਵੀ ਜਿਹੜਾ ਦਿਨ ਹੋਏਗਾ ਸ਼ਨੀਵਾਰ ਨੂੰ ਬਣਾਉਣਾ ਆ। ਸ਼ਨੀਵਾਰ ਨੂੰ ਸਵੇਰੇ ਸਵੇਰੇ ਇਹ ਯੰਤਰ ਬਣਾਉਣਾ ਆ ਅਤੇ ਨਹਾ ਧੋ ਕੇ ਸੁੱਚੇ ਹੋ ਕੇ ਇਸ ਯੰਤਰ ਨੂੰ ਬਣਾਉਣ ਬੈਠਣਾ ਆ। ਅਤੇ ਜਦੋਂ ਇਸ ਯੰਤਰ ਨੂੰ ਬਣਾਉਣਾ ਤੁਸੀਂ, ਤੁਹਾਡੇ ਮਨ ਦੇ ਵਿੱਚ ਕੋਈ ਇੱਧਰ ਉੱਧਰ ਦੀ ਗੱਲ ਨਹੀਂ ਹੋਣੀ ਚਾਹੀਦੀ। ਕੋਈ ਕਿਸੇ ਦੇ ਨਾਲ ਕੋਈ ਕਹਿ ਲਓ ਆਪਣਾ ਜੇ ਕੋਈ ਦੁਸ਼ਮਣੀ ਹੋਵੇ ਜਾਂ ਕੋਈ ਹੋਰ ਕਿਸੇ ਦੀ ਗੱਲ ਨੂੰ ਮਤਲਬ ਆਪਾਂ ਇਸ ਚੀਜ਼ ਦੇ ਵਿੱਚ ਦਿਮਾਗ 'ਚ ਨਹੀਂ ਲੈ ਕੇ ਆਉਣੀ ਜਾਂ ਕਿਸੇ ਬਾਰੇ ਕੋਈ ਗੱਲ ਨਹੀਂ ਸੋਚਦੇ ਹੋਣਾ। ਆਪਣਾ ਜਿਹੜਾ ਤੁਸੀਂ ਕੰਮ ਕਰਦੇ ਹੋ ਉਹਦੇ ਬਾਰੇ ਤੁਸੀਂ ਸੋਚਣਾ ਹੈ। ਅਤੇ ਪਰਮਾਤਮਾ ਦਾ ਨਾਮ ਲੈ ਕੇ ਤੁਸੀਂ ਜਿਨ੍ਹਾਂ ਨੂੰ ਵੀ ਮੰਨਦੇ ਹੋ, ਜਿਨ੍ਹਾਂ ਦਾ ਵੀ ਤੁਸੀਂ ਭਗਤੀ ਕਰਦੇ ਹੋ, ਜਿਨ੍ਹਾਂ ਦੀ ਤੁਸੀਂ ਸੇਵਾ ਕਰਦੇ ਹੋ, ਉਹਨਾਂ ਦਾ ਨਾਮ ਲੈ ਕੇ ਤੁਸੀਂ ਇਸ ਯੰਤਰ ਨੂੰ ਬਣਾਉਣਾ ਸ਼ੁਰੂ ਕਰ ਦੇਣਾ। ਇਸ ਯੰਤਰ ਨੂੰ ਬਣਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜਦੋਂ ਤੁਹਾਡਾ ਯੰਤਰ ਬਣ ਗਿਆ, ਇਸ ਯੰਤਰ ਨੂੰ ਤੁਸੀਂ ਜਿਹੜਾ ਇਹਦੀ ਛਾਈ ਆ ਉਹ ਥੋੜ੍ਹੀ ਜਿਹੀ ਜਦੋਂ ਸੁੱਕ ਗਈ, ਜਦੋਂ ਗਿੱਲਾ ਹੋਇਆ ਯੰਤਰ, ਉਹਨੂੰ ਗਿੱਲਾ ਨਹੀਂ ਰਹਿਣ ਦੇਣਾ, ਉਹਨੂੰ ਸੁਕਾ ਕੇ, ਉਹਨੂੰ ਸੁਕਾਉਣ ਤੋਂ ਬਾਅਦ ਸੁੱਕ ਜਾਏਗਾ ਜਦੋਂ, ਫਿਰ ਉਸ ਤੋਂ ਬਾਅਦ ਤੁਸੀਂ ਇਸ ਯੰਤਰ ਨੂੰ ਚੁੱਕ ਲੈਣਾ। ਇਹਨੂੰ ਜਾਂ ਤਾਂ ਤੁਸੀਂ ਕਿਸੇ ਲਿਫਾਫੇ ਜਾਂ ਕਿਸੇ ਚੀਜ਼ ਦੇ ਵਿੱਚ ਜਾਂ ਫਰੇਮ ਦੇ ਵਿੱਚ ਮੜਵਾ ਲੈਣਾ। ਫਰੇਮ ਦੇ ਵਿੱਚ ਮੜਵਾ ਕੇ ਜਿੱਥੇ ਤੁਹਾਡੀ, ਜਿੱਥੇ ਤੁਸੀਂ ਪੂਜਾ ਕਰਦੇ ਹੋ, ਜਿਹੜੀ ਥਾਂ 'ਤੇ ਤੁਸੀਂ ਦੇਵੀ ਦੇਵਤਿਆਂ ਦੀ ਜਾਂ ਕੋਈ ਵੀ ਆਪਣੀ ਚਿਰਾਗ ਬੱਤੀ ਕਰਦੇ ਹੋ, ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ, ਜਿਨ੍ਹਾਂ ਦੀ ਸੇਵਾ ਕਰਦੇ ਹੋ, ਉੱਥੇ ਤੁਸੀਂ ਇਹ ਜਿਹੜਾ ਯੰਤਰ ਹੈ ਉੱਥੇ ਲਗਾ ਦੇਣਾ। ਇਹ ਯੰਤਰ ਜਦੋਂ ਤੁਸੀਂ ਉੱਥੇ ਲਗਾ ਦਿੱਤਾ, ਜਦੋਂ ਤੁਸੀਂ ਉੱਥੇ ਲਗਾਤਾ, ਫਿਰ ਤੁਸੀਂ ਗਿਆਰਾਂ ਦਿਨ, ਪੂਰੇ ਗਿਆਰਾਂ ਦਿਨ ਬਿਨ ਨਾਗਾ ਪਾਏ ਹੋਏ, ਕੋਈ ਵੀ 'ਚ ਨਾਗਾ ਨਹੀਂ ਪੈਣਾ ਚਾਹੀਦਾ। ਤੇ ਗਿਆਰਾਂ ਦਿਨ ਇਹਦੀ ਭਗਤੀ ਦੇ ਨਾਲ, ਸੇਵਾ ਦੇ ਨਾਲ, ਚੰਗੀ ਤਰ੍ਹਾਂ ਜਿਹੜੀ ਇਹਦੀ ਭਗਤੀ ਭਾਵ ਦੇ ਨਾਲ ਧੂਫ ਦੀਪ ਦੇ ਕੇ ਇਹਦੀ ਕਹਿ ਲਓ ਕਿ ਸੇਵਾ ਕਰ ਲਓਗੇ। ਜਿੱਦਾਂ ਜਿੱਦਾਂ ਤੁਸੀਂ ਇਹਦੀ ਸੇਵਾ ਕਰਦੇ ਜਾਓਗੇ ਰੋਜ਼ ਪਰ ਦਿਨ ਪਰ ਦਿਨ, ਸਵੇਰੇ ਸ਼ਾਮ, ਠੀਕ ਹੈ, ਉੱਦਾਂ ਹੀ ਉੱਦਾਂ ਤੁਹਾਨੂੰ ਜਿਹੜੇ ਤੁਹਾਡੀਆਂ ਦੇਵੀ ਦੇਵਤੇ ਜਿਹੜੇ ਤੁਹਾਡੇ ਤੋਂ ਪਹਿਲਾਂ ਆਉਂਦੇ ਸੀ ਤੁਹਾਡੇ ਕੋਲ, ਉਹ ਹੌਲੀ ਹੌਲੀ ਆਉਣੇ ਸ਼ੁਰੂ ਹੋ ਜਾਣਗੇ। ਗਿਆਰਾਂ ਦਿਨ ਦੇ ਵਿੱਚ ਇਹਦਾ ਰਿਜ਼ਲਟ ਮਿਲ ਦੇਖਣ ਨੂੰ ਮਿਲ ਜਾਂਦਾ ਆ। ਗਿਆਰਾਂ ਦਿਨਾਂ ਤੋਂ ਬਾਅਦ ਇਹ ਆਪਣਾ ਪੂਰਾ ਪ੍ਰਭਾਵ ਦਿਖਾਉਣ ਲੱਗ ਪੈਂਦਾ ਆ। ਪਰ ਤੁਸੀਂ ਇਸ ਯੰਤਰ ਨੂੰ ਹਮੇਸ਼ਾ ਲਈ ਰੱਖੀ ਰੱਖਣਾ ਆ, ਕੋਈ ਉਹਨੂੰ ਚੁੱਕਣ ਦੀ ਲੋੜ ਨਹੀਂ। ਜਿੰਨੀ ਤੁਸੀਂ ਕਹਿ ਲਓ ਇਹਦੀ ਸੇਵਾ ਕਰੋਗੇ ਜਾਂ ਇਹਦੀ ਭਗਤੀ ਕਰੋਗੇ, ਇੱਕ ਭਗਤੀ ਹੋ ਜਾਂਦੀ ਆ। ਜਿੰਨਾ ਦੇਰ ਤੁਸੀਂ ਇਹਦੀ ਸੇਵਾ ਕੀਤੀ, ਉਨੀ ਦੇਰ ਤੁਹਾਨੂੰ ਕਹਿ ਲਓ ਕਿ ਸ਼ਕਤੀਆਂ ਤੁਹਾਡੇ ਤੋਂ ਆਉਂਦੀਆਂ ਰਹਿਣਗੀਆਂ, ਹੋਰ ਵੀ ਸ਼ਕਤੀਆਂ ਤੁਹਾਨੂੰ ਮਿਲਦੀਆਂ ਰਹਿਣਗੀਆਂ, ਜਿਹੜੀਆਂ ਬ੍ਰਹਮਾਂਡ ਦੀਆਂ ਸ਼ਕਤੀਆਂ ਤੁਹਾਡੇ ਤੋਂ ਪ੍ਰਸੰਨ ਹੋ ਕੇ। ਇਹਦੇ ਨਾਲ ਬਹੁਤ ਸ਼ਕਤੀਆਂ ਹੁੰਦੀਆਂ, ਇਹ ਨਹੀਂ ਵੀ ਤੁਹਾਡੀ ਤੁਹਾਡੀ ਸ਼ਕਤੀ ਦੇ ਨਾਲ ਕਈ ਸ਼ਕਤੀਆਂ ਚੱਲਦੀਆਂ, ਉਹ ਤੁਹਾਨੂੰ ਸਾਰੀਆਂ ਮਿਲਣਗੀਆਂ, ਉਹ ਤੁਹਾਡੇ ਤੋਂ ਆਉਣੀਆਂ ਸ਼ੁਰੂ ਹੋ ਜਾਏਗੀਆਂ। ਤੇ ਇਹਦਾ ਰਿਜ਼ਲਟ ਤੁਸੀਂ ਆਪ ਆਪਣੀਆਂ ਅੱਖਾਂ ਨਾਲ ਦੇਖੋਗੇ। ਕਿਸੇ ਤੋਂ ਕੋਈ ਜਾਣ ਦੀ ਲੋੜ ਨਹੀਂ, ਕਿਸੇ ਤੋਂ ਭੱਜਣ ਦੀ ਲੋੜ ਨਹੀਂ, ਕਿਸੇ ਤੋਂ ਜਾ ਕੇ ਇਹ ਨਹੀਂ ਪੁੱਛਣ ਦੀ ਲੋੜ, ਕਿਉਂ ਕਰਕੇ ਆਪਣੀਆਂ ਸ਼ਕਤੀਆਂ ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਤਾਂ ਸ਼ਕਤੀਆਂ ਨਾਰਾਜ਼ ਹੁੰਦੀਆਂ, ਦੇਵੀ ਦੇਵਤੇ ਵੀ ਨਾਰਾਜ਼ ਹੁੰਦੇ ਆ। ਪਰ ਅਸੀਂ ਇਹਦਾ ਕੰਮ ਆਪਣੇ ਘਰ ਹੀ ਕਰ ਸਕਦੇ ਹਾਂ, ਕੋਈ ਕਿਤੇ ਜਾ ਕੇ ਪੁੱਛ ਕਰਨ ਦੀ ਲੋੜ ਨਹੀਂ ਇਹਦੀ। ਤੇ ਵਰਤ ਕੇ ਦੇਖਿਓ, ਅਜਮਾ ਲਿਓ, ਸਾਡੀ ਅਜਮਾਈ ਹੋਈ ਚੀਜ਼ ਹੈ ਇਹ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦਿਓ। ਜੈ ਪੀਰਾਂ ਦੀ।